14 ਨਵੰਬਰ 2024 ਲੰਡਨ ਦੇ ਕੋਰਬੀ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਬਜ਼ੁਰਗ ਸਿੱਖ ਵਿਅਕਤੀ ਪਹੁੰਚਦੇ ਨੇ ਅਤੇ ਉਹ ਜਾ ਕੇ ਉੱਥੇ ਪੁਲਿਸ ਨੂੰ ਕਹਿੰਦੇ ਨੇ ਕਿ ਸਾਡੀ ਧੀ ਲਾਪਤਾ ਹੈ ਅਤੇ ਉਸ ਨੂੰ ਲੱਭਿਆ ਜਾਵੇ। ਪਰ ਉਹ ਪੰਜਾਬੀ ਬੋਲ ਰਹੇ ਸੀ, ਹਿੰਦੀ ਬੋਲ ਰਹੇ ਸੀ, ਪਰ ਇੰਗਲਿਸ਼ ਚੰਗੀ ਤਰ੍ਹਾਂ ਉਹਨਾਂ ਨੂੰ ਨਹੀਂ ਆਉਂਦੀ ਸੀ, ਜਿਸ ਦੇ ਚਲਦੇ ਹੋਏ ਉਹ ਉਹਨਾਂ ਦੀ ਗੱਲ ਸਮਝ ਨਹੀਂ ਪਾਏ। ਉਹਨਾਂ ਦੀ ਗੱਲ ਨੂੰ ਸਮਝਣ ਦੀ ਖਾਤਰ ਹੀ ਇੱਕ ਪੰਜਾਬੀ ਮੁੰਡੇ ਨੂੰ ਬੁਲਾਇਆ ਗਿਆ, ਜੋ ਕਿ ਪੁਲਿਸ ਦੇ ਵਿੱਚ ਹੀ ਸੀ। ਉਸ ਮੁੰਡੇ ਨੂੰ ਇਸ ਬਜ਼ੁਰਗ ਪਿਤਾ ਨੇ ਆਪਣੀ ਸਾਰੀ ਗੱਲ ਸਮਝਾਈ ਅਤੇ ਦੱਸਿਆ ਕਿ ਮੇਰੇ ਦੋਸਤ ਦੀ ਧੀ, ਜਿਸ ਦੀ ਉਮਰ 24 ਸਾਲ ਦੀ, ਨਾਮ ਹਰਸ਼ਿਤਾ ਹੈ, 10 ਨਵੰਬਰ ਨੂੰ ਉਸ ਦੀ ਆਪਣੇ ਪਿਤਾ ਦੇ ਨਾਲ ਗੱਲ ਹੋਈ ਸੀ ਅਤੇ ਉਸ ਤੋਂ ਬਾਅਦ ਹੁਣ ਤੱਕ ਉਸ ਦੇ ਨਾਲ ਕੋਈ ਰਾਬਤਾ ਨਹੀਂ ਹੋ ਰਿਹਾ। 14 ਤਰੀਕ ਨੂੰ ਉਹ ਪੁਲਿਸ ਸਟੇਸ਼ਨ ਹੁਣ ਪਹੁੰਚੇ ਹੋਏ ਨੇ ਅਤੇ ਚਾਹੁੰਦੇ ਨੇ ਕਿ ਕਿਸੇ ਵੀ ਤਰ੍ਹਾਂ ਕੁੜੀ ਦਾ ਪਤਾ ਲਗਾਇਆ ਜਾਵੇ, ਤਾਂ ਕਿ ਉਸ ਦੇ ਪਿਤਾ, ਜੋ ਕਿ ਦਿਨ ਰਾਤ ਫਿਕਰਮੰਦ ਨੇ, ਚਿੰਤਾ ਦੇ ਵਿੱਚ ਨੇ, ਆਪਣੀ ਧੀ ਨੂੰ ਲੈ ਕੇ ਕਿੰਨਾ ਕੁਝ ਸੋਚ-ਸੋਚ ਕੇ ਥੱਕ ਚੁੱਕੇ ਨੇ, ਉਹਨਾਂ ਦੇ ਨਾਲ ਸੰਪਰਕ ਕਰ ਸਕੇ ਧੀ ਅਤੇ ਗੱਲਬਾਤ ਹੋ ਸਕੇ। ਪੁਲਿਸ ਦੇ ਕੋਲ ਇਹ ਮਿਸਿੰਗ ਰਿਪੋਰਟ ਦਰਜ ਕਰਵਾ ਦਿੱਤੀ ਜਾਂਦੀ ਹੈ ਉਸ ਕੁੜੀ ਦੀ ਜਿਸ ਦਾ ਹੁਣੇ-ਹੁਣੇ ਵਿਆਹ ਹੋਇਆ ਸੀ, 24 ਸਾਲ ਦੀ ਹਰਸ਼ਿਤਾ, ਜਿਸ ਦੀਆਂ ਵਿਆਹ ਦੀਆਂ ਤਸਵੀਰਾਂ ਲੋਕਾਂ ਨੇ ਖੂਬ ਪਸੰਦ ਕੀਤੀਆਂ। ਵਿਆਹ ਵਾਲੇ ਜੋੜੇ ਦੇ ਵਿੱਚ ਉਹ ਇਹੀ ਦੱਸਦੀ ਸੀ ਕਿ ਮੈਂ ਨਰਵਸ ਵੀ ਹਾਂ, ਖੁਸ਼ ਵੀ ਹਾਂ, ਜਿਵੇਂ ਕਿ ਵਿਆਹ ਦੇ ਮਾਹੌਲ ਦੇ ਵਿੱਚ ਹੁੰਦਾ ਹੈ ਕਿ ਕੁੜੀਆਂ ਅਕਸਰ ਹੀ ਇਹੋ ਜਿਹੀਆਂ ਚੀਜ਼ਾਂ ਨੂੰ ਮਹਿਸੂਸ ਕਰਦੀਆਂ ਨੇ। ਇਹ ਕੁੜੀ ਜਿਸਨੇ ਕਿ ਵਿਆਹ ਤੋਂ ਬਾਅਦ ਵਿਦੇਸ਼ ਚਲੇ ਜਾਣਾ ਸੀ, ਕਿਉਂਕਿ ਇਸ ਦਾ ਹੋਣ ਵਾਲਾ ਇਹ ਪਤੀ ਜਿਸ ਦੇ ਨਾਲ ਇਹ ਵਿਆਹ ਕੇ ਹੁਣ ਇੱਥੇ ਪਹੁੰਚੀ, ਇਸ ਦਾ ਨਾਮ ਪੰਕਜ ਲਾਂਬਾ ਸੀ। ਦੱਸਿਆ ਇਹ ਗਿਆ ਸੀ ਵਿਆਹ ਦੇ ਸਮੇਂ ਕਿ ਉਹ ਇੱਕ ਵੱਡੀ ਕੰਪਨੀ ਦੇ ਵਿੱਚ ਕੰਮ ਕਰਦਾ ਹੈ, ਪਰ ਜਦੋਂ ਲੰਡਨ ਆ ਕੇ ਕੁੜੀ ਇਸ ਦੇ ਨਾਲ ਰਹਿਣਾ ਸ਼ੁਰੂ ਕਰਦੀ ਹੈ ਤਾਂ ਉਹ ਗੱਲਾਂ ਪਤਾ ਲੱਗਦੀਆਂ ਨੇ ਜੋ ਨਾ ਤਾਂ ਉਸਨੇ ਕਿਸੇ ਦੇ ਨਾਲ ਸਾਂਝੀਆਂ ਕੀਤੀਆਂ ਸੀ ਅਤੇ ਨਾ ਹੀ ਉਹ ਪਲਟ ਕੇ ਆਪਣੇ ਪਤੀ ਨੂੰ ਪੁੱਛ ਸਕਦੀ ਸੀ ਕਿ ਇਹ ਸਾਰੇ ਝੂਠ ਕਿਉਂ ਬੋਲੇ ਗਏ। ਤਾਂ ਪੁਲਿਸ ਦੇ ਕੋਲ ਲਿਖਵਾਈ ਹੋਈ ਮਿਸਿੰਗ ਰਿਪੋਰਟ, ਇੱਧਰ ਹਰਸ਼ਿਤਾ ਨੂੰ ਲੱਭਣਾ ਸ਼ੁਰੂ ਕਰ ਦਿੱਤਾ ਗਿਆ ਅਤੇ ਦੂਸਰੇ ਪਾਸੇ ਇੱਕ ਹੋਰ ਪੁਲਿਸ ਸਟੇਸ਼ਨ ਦੇ ਵਿੱਚ ਵੀ ਇੱਕ ਇਹੋ ਜਿਹੀ ਹੀ ਅਣਪਛਾਤੀ ਕਾਰ ਮਿਲੀ ਸੀ, ਜਿਸ ਦੇ ਬਾਰੇ ਲੋਕ ਪਤਾ ਕਰਨਾ ਚਾਹੁੰਦੇ ਸੀ। ਉਹ ਆਖਦੇ ਸੀ ਕਿ ਇਹ ਪੋਸ਼ ਇਲਾਕਾ ਹੈ, ਇੱਥੇ ਇੱਕ ਗੱਡੀ ਖੜ੍ਹੀ ਹੈ ਜਿਸ ਨੂੰ ਕਿ ਖੜ੍ਹੇ ਕਰੀਬ 2 ਦਿਨ ਹੋਣ ਵਾਲੇ ਨੇ, ਪਰ ਇਸ ਨੂੰ ਇੱਥੋਂ ਕੋਈ ਲਿਜਾ ਨਹੀਂ ਰਿਹਾ, ਨਾ ਹੀ ਇਸ ਦੇ ਗੱਡੀ ਦੇ ਨੇੜੇ ਤੇੜੇ ਕੋਈ ਦਿਖਾਈ ਦੇ ਰਿਹਾ ਹੈ। ਇਹ ਸਾਰੇ ਸ਼ੱਕੀ ਹਾਲਾਤਾਂ ਦੇ ਵਿੱਚ ਮਿਲੀ ਕਾਰ ਨੂੰ ਜਦੋਂ ਪੁਲਿਸ ਨੇ ਖੰਗਾਲਣਾ ਸ਼ੁਰੂ ਕੀਤਾ, ਇਸ ਗੱਡੀ ਦੇ ਨੰਬਰ ਤੋਂ ਪਤਾ ਕਰਵਾਉਣਾ ਸ਼ੁਰੂ ਕੀਤਾ, ਤਾਂ ਇਹ ਜਾਣਕਾਰੀ ਮਿਲੀ ਕਿ ਇਹ ਗੱਡੀ ਹਰਸ਼ਿਤਾ ਦੇ ਪਤੀ ਦੇ ਨਾਮ ਤੇ ਹੈ, ਉਸ ਦੀ ਇਹ ਗੱਡੀ ਹੈ ਅਤੇ ਇਸੇ ਡਿੱਗੀ ਦੀ ਜਦੋਂ ਚੈਕਿੰਗ ਕੀਤੀ ਗਈ ਤਾਂ ਇਸ ਦੇ ਵਿੱਚੋਂ ਹਰਸ਼ਿਤਾ ਦੀ ਮ੍ਰਿਤਕ ਦੇਹ ਮਿਲਦੀ ਹੈ। ਕੁੜੀ ਦੀ ਲਾਸ਼ ਮਿਲਣ ਤੋਂ ਬਾਅਦ ਹੌਲੀ-ਹੌਲੀ ਕਰਦੇ ਹੋਏ ਇਹ ਸਾਰੀ ਮਾੜੀ ਖਬਰ ਉਸ ਦੇ ਪਿਤਾ ਤੱਕ ਪਹੁੰਚ ਜਾਂਦੀ ਹੈ, ਜੋ ਕਿ ਸੁਣ ਕੇ ਉਸੇ ਥਾਈਂ ਹੀ ਡਿੱਗ ਪੈਂਦੇ ਨੇ, ਰੋਣ ਲੱਗ ਜਾਂਦੇ ਨੇ ਕਿ ਮੇਰੀ ਫੁੱਲਾਂ ਵਰਗੀ ਧੀ ਦੇ ਨਾਲ ਵਿਦੇਸ਼ ਦੇ ਵਿੱਚ ਆਖਿਰਕਾਰ ਇਹ ਕੀ ਹੋ ਗਿਆ।
ਹਰਸ਼ਿਤਾ, ਜਿਸ ਦੀ ਇੱਕ ਵੱਡੀ ਭੈਣ ਸੋਨੀਆ ਵੀ ਹੈ, ਸੋਨੀਆ ਤੇ ਹਰਸ਼ਿਤਾ ਅਕਸਰ ਹੀ ਆਪਸ ਦੇ ਵਿੱਚ ਹਰ ਰੋਜ਼ ਫੋਨ ਤੇ ਗੱਲ ਕਰਦੀਆਂ ਸੀ। 10 ਨਵੰਬਰ, ਜਿਸ ਦਿਨ ਆਖਰੀ ਵਾਰ ਇਸ ਕੁੜੀ ਨੇ ਆਪਣੇ ਘਰ ਗੱਲ ਕੀਤੀ, ਉਸ ਦਿਨ ਉਹਨੇ ਆਪਣੀ ਭੈਣ ਨਾਲ ਵੀ ਗੱਲ ਕੀਤੀ ਸੀ ਅਤੇ ਪਿਤਾ ਦੇ ਨਾਲ ਵੀ। ਖੁਸ਼ੀ-ਖੁਸ਼ੀ ਉਹ ਇਹ ਆਖ ਰਹੀ ਸੀ ਕਿ ਪੰਕਜ ਘਰ ਆਉਣ ਹੀ ਵਾਲਾ ਹੈ ਤੇ ਮੈਂ ਉਸ ਦੇ ਲਈ ਪਕੌੜੇ ਬਣਾਉਣ ਲੱਗੀ ਹਾਂ। ਇਹ ਗੱਲ ਕੀਤੀ ਸੀ ਆਖਰੀ ਵਾਰ ਪਿਤਾ ਨੇ ਅਤੇ ਉਹਨਾਂ ਨੂੰ ਇਹੀ ਲੱਗਿਆ ਹੋਣਾ ਹੈ ਕਿ ਘਰ ਦੇ ਵਿੱਚ ਸਭ ਕੁਝ ਠੀਕ ਚੱਲ ਰਿਹਾ ਹੈ, ਪਤੀ ਪਤਨੀ ਆਪਸ ਦੇ ਵਿੱਚ ਖੁਸ਼ ਨੇ, ਇਸੇ ਕਰਕੇ ਹੀ ਤਾਂ ਧੀ ਪਕੌੜੇ ਕੱਢਣ ਲੱਗੀ ਆ ਤੇ ਨਾਲ ਹੀ ਆਪਣੇ ਪਤੀ ਦੇ ਆਉਣ ਤੋਂ ਪਹਿਲਾਂ ਉਹ ਫੋਨ ਵੀ ਕੱਟ ਦਿੰਦੀ ਹੈ। ਪਰ ਇਹ ਆਖਰੀ ਗੱਲਬਾਤ ਸੀ ਜੋ ਕਿ ਇਸ ਧੀ ਨੇ ਆਪਣੇ ਮਾਪਿਓ ਦੇ ਨਾਲ ਕੀਤੀ। ਪਰ ਇਸ ਤੋਂ ਪਹਿਲਾਂ ਇੱਥੇ ਕੀ ਕੁਝ ਹੋਇਆ, ਇਹ ਜਾਣਨ ਦੇ ਲਈ ਪੁਲਿਸ ਇਸ ਘਰ ਦੇ ਵਿੱਚ ਪਹੁੰਚਦੀ ਹੈ। ਇੱਥੇ ਆ ਕੇ ਆਂਢ ਗੁਆਂਢ ਤੋਂ ਪੁੱਛਿਆ ਜਾਂਦਾ ਜਿੱਥੇ ਹਰਸ਼ਿਤਾ ਅਤੇ ਪੰਕਜ ਰਹਿ ਰਹੇ ਸੀ, ਤਾਂ ਗੁਆਂਢੀ ਦੱਸਦੇ ਨੇ ਕਿ ਇੱਥੋਂ ਅਕਸਰ ਹੀ ਆਵਾਜ਼ਾਂ ਆਉਂਦੀਆਂ ਸੀ ਅਤੇ ਉਹ ਕਿਸੇ ਹੋਰ ਭਾਸ਼ਾ ਦੇ ਵਿੱਚ ਗੱਲ ਕਰ ਰਹੇ ਹੁੰਦੇ ਸੀ, ਪੰਜਾਬੀ ਦੇ ਜਾਂ ਹਿੰਦੀ ਦੇ ਵਿੱਚ ਉਹ ਗੱਲ ਕਰ ਰਹੇ ਹੁੰਦੇ ਸੀ। ਇਸੇ ਕਰਕੇ ਉਹਨਾਂ ਨੂੰ ਕੋਈ ਵੀ ਗੱਲ ਸਮਝ ਨਹੀਂ ਆਈ। ਪਰ ਇਹ ਜ਼ਰੂਰ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਘਰ ਦੇ ਵਿੱਚੋਂ ਅਕਸਰ ਉੱਚੀ ਆਵਾਜ਼ਾਂ ਆਉਂਦੀਆਂ ਸੀ, ਫਰਨੀਚਰ ਚੱਕ ਚੱਕ ਕੇ ਮਾਰਿਆ ਜਾਂਦਾ ਸੀ, ਖੜਕਾ ਹੁੰਦਾ ਸੀ ਅਤੇ ਬਾਅਦ ਦੇ ਵਿੱਚ ਇੱਕ ਕੁੜੀ ਦੇ ਉੱਚੀ ਰੋਣ ਦੀ ਆਵਾਜ਼ ਵੀ ਉਹਨਾਂ ਨੇ ਕਈ ਵਾਰ ਸੁਣੀ ਹੈ। ਇਹ ਸਭ ਕੁਝ ਸਾਹਮਣੇ ਆਉਣ ਦੇ ਨਾਲ ਨਾਲ ਇਹ ਵੀ ਪਤਾ ਲੱਗਿਆ ਕਿ ਹਰਸ਼ਿਤਾ ਨੇ ਅਗਸਤ ਮਹੀਨੇ ਦੇ ਵਿੱਚ ਆਪਣੇ ਇਸ ਪਤੀ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਸੀ ਕਿ ਉਹ ਉਸ ਦੇ ਨਾਲ ਕੁੱਟਮਾਰ ਕਰਦਾ ਹੈ। ਪਰ ਜਿਵੇਂ ਕਿ ਸਾਡੇ ਆਮ ਘਰਾਂ ਦੇ ਵਿੱਚ ਹੁੰਦਾ ਹੈ ਕਿ ਬਾਅਦ ਦੇ ਵਿੱਚ ਮਾਪਿਓ ਜਾਂ ਫਿਰ ਕੋਈ ਰਿਸ਼ਤੇਦਾਰ ਵਿੱਚ ਪੈ ਕੇ ਆਖ ਦਿੰਦਾ ਹੈ ਕਿ ਆਖਿਰਕਾਰ ਹੈ ਤਾਂ ਉਹ ਤੇਰਾ ਪਤੀ ਹੀ। ਤਾਂ 10-15 ਦਿਨਾਂ ਬਾਅਦ ਉਹ ਕੁੜੀ ਇੱਕ ਵਾਰੀ ਫਿਰ ਤੋਂ ਅਲਾਉ ਕਰ ਦਿੰਦੀ ਹੈ ਉਸ ਮੁੰਡੇ ਨੂੰ ਕਿ ਤੂੰ ਮੇਰੇ ਨਾਲ ਆ ਕੇ ਰਹਿ ਸਕਦਾ ਹੈ, ਕਿਉਂਕਿ ਉੱਥੇ ਦੀ ਪੁਲਿਸ ਦਾ ਕਾਨੂੰਨ ਇਹੀ ਹੈ ਕਿ ਜੇਕਰ ਪਤਨੀ ਚਾਹੇਗੀ ਉਸ ਤੋਂ ਬਾਅਦ ਤਾਂ ਹੀ ਪਤੀ ਘਰ ਦੇ ਵਿੱਚ ਆ ਸਕੇਗਾ। ਹੁਣ ਪਤੀ ਘਰ ਦੇ ਵਿੱਚ ਆ ਕੇ ਰਹਿਣ ਲੱਗ ਪਿਆ, ਪਰ ਉਸ ਦੀਆਂ ਆਦਤਾਂ ਅਤੇ ਸੁਭਾਅ ਬਿਲਕੁਲ ਨਹੀਂ ਬਦਲਿਆ। ਉਸਨੇ ਆਪਣੀ ਪਤਨੀ ਨੂੰ ਉਸੇ ਤਰ੍ਹਾਂ ਹੀ ਤੰਗ ਪਰੇਸ਼ਾਨ ਕਰਨਾ, ਕੁੱਟਮਾਰ ਕਰਨੀ, ਕੰਟਰੋਲ ਕਰਨਾ ਜਾਰੀ ਰੱਖਿਆ। ਇੱਥੋਂ ਤੱਕ ਕਿ ਉਹ ਇਹ ਚਾਹੁੰਦਾ ਸੀ ਕਿ ਉਹ ਆਪਣੇ ਪੇਕੇ ਪਰਿਵਾਰ ਦੇ ਵਿੱਚ ਵੀ ਕਿਸੇ ਦੇ ਨਾਲ ਗੱਲ ਨਾ ਕਰਿਆ ਕਰੇ। ਆਪਣੇ ਪਤੀ ਦੇ ਆਉਣ ਤੋਂ ਪਹਿਲਾਂ ਪਤਨੀ ਅਕਸਰ ਹੀ ਫੋਨ ਕੱਟ ਦਿੰਦੀ ਹੁੰਦੀ ਸੀ। ਹਰਸ਼ਿਤਾ ਕਿਹੋ ਜਿਹੇ ਮਾਹੌਲ ਦੇ ਵਿੱਚ ਰਹਿ ਰਹੀ ਸੀ? ਕਹਿਣ ਨੂੰ ਤਾਂ ਉਹ ਲੰਡਨ ਗਈ ਸੀ, ਪਰ ਇੱਥੇ ਪਹੁੰਚ ਕੇ ਉਸ ਦੇ ਨਾਲ ਜੋ ਕੁਝ ਹੁੰਦਾ ਗਿਆ, ਉਸਨੇ ਉਹ ਜ਼ਿੰਦਗੀ ਕਦੇ ਵੀ ਨਹੀਂ ਸੋਚੀ ਹੋਣੀ ਹੈ ਕਿ ਇਹ ਜਹੰਨਮ ਤੋਂ ਵੀ ਮਾੜੀ ਹੋਣੀ ਹੈ। 2024 ਦੀ ਹੀ ਗੱਲ ਹੈ। ਤੁਸੀਂ ਸੋਚ ਸਕਦੇ ਹੋ ਕਿ ਅੱਜ ਕੱਲ੍ਹ ਦੇ ਇਸ ਐਡਵਾਂਸ ਜ਼ਮਾਨੇ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਬੈਠੇ ਹੀ ਕਹਿੰਦੇ ਹਾਂ ਕਿ ਸਾਨੂੰ ਇਹ ਪਤੀ ਪਤਨੀ ਨੂੰ ਇੱਕ ਦੂਸਰੇ ਨੂੰ ਆਪਸ ਦੇ ਵਿੱਚ ਪਿਆਰ ਚਾਹੀਦਾ, ਇੱਜ਼ਤ ਚਾਹੀਦਾ, ਸਨਮਾਨ ਹੋਣਾ ਚਾਹੀਦਾ, ਇੱਕ ਦੂਸਰੇ ਦੀ ਗੱਲ ਦੀ ਕਦਰ ਹੋਣੀ ਚਾਹੀਦੀ ਹੈ। ਤੇ ਇਹ ਤਾਂ ਫਿਰ ਵੀ ਬਾਹਰ ਬੈਠੇ ਸੀ ਅਤੇ ਉੱਥੇ ਤਾਂ ਇਹ ਸਾਰੀਆਂ ਚੀਜ਼ਾਂ ਨੂੰ ਪਹਿਲ ਦਿੱਤੀ ਹੀ ਜਾਂਦੀ ਹੈ। ਇੰਨੀ ਐਡਵਾਂਸ ਸੋਚ ਰੱਖਣ ਵਾਲੇ ਇਨਸਾਨ ਜਦੋਂ ਬਾਹਰ ਚਲੇ ਜਾਂਦੇ ਨੇ, ਤਾਂ ਉਹਨਾਂ ਨੂੰ ਲੱਗਦਾ ਹੈ ਕਿ ਇੱਥੇ ਚੀਜ਼ਾਂ ਹੋਰ ਵੀ ਜ਼ਿਆਦਾ ਸੌਖੀਆਂ ਹੋਣਗੀਆਂ। ਹਰਸ਼ਿਤਾ ਜੋ ਕਿ ਹੋਣਹਾਰ ਸੀ, ਪੜ੍ਹੀ ਲਿਖੀ ਸੀ, ਇੱਕ ਹੁਸ਼ਿਆਰ ਕੁੜੀ ਸੀ। ਉਸਨੇ ਜਦੋਂ ਇਹ ਸਭ ਕੁਝ ਆਪਣੇ ਉੱਪਰ ਹੰਢਾਇਆ ਤਾਂ ਆਖਿਰਕਾਰ ਇੱਕ ਵਾਰੀ ਆਵਾਜ਼ ਜ਼ਰੂਰ ਚੁੱਕੀ, ਪਰ ਫਿਰ ਉਹ ਚੁੱਪ ਹੋ ਕੇ ਬੈਠ ਗਈ। ਉਸ ਦੇ ਨਾਲ ਘਰ ਦੇ ਵਿੱਚ ਕੁੱਟਮਾਰ ਹੁੰਦੀ ਰਹੀ। ਉਹ ਆਪਣੀ ਭੈਣ ਸੋਨੀਆ ਨੂੰ ਦੱਸਦੀ ਸੀ ਸਾਰਾ ਕੁਝ, ਜੋ ਕਿ ਉਸ ਤੋਂ ਵੱਡੀ ਭੈਣ ਸੀ। ਉਹ ਰੱਖੜੀ ਤੇ ਵੀ ਇਹੀ ਆਖਦੀ ਸੀ ਕਿ ਤੂੰ ਮੇਰੀ ਭੈਣ ਨਹੀਂ, ਤੂੰ ਮੇਰਾ ਭਰਾ ਹੈ। ਇਹ ਕਿੰਨਾ ਵਧੀਆ ਤੇ ਡੂੰਘਾ ਗਹਿਰਾ ਰਿਸ਼ਤਾ ਹੋਣਾ ਹੈ ਦੋਵਾਂ ਭੈਣਾਂ ਦਾ, ਜਿਸ ਦੇ ਵਿੱਚ ਉਹ ਆਪਸ 'ਚ ਸਾਰੀਆਂ ਗੱਲਾਂ ਸਾਂਝੀਆਂ ਕਰਦੀਆਂ ਸੀ। ਸੋਨੀਆ ਹੁਣ ਦੱਸਦੀ ਹੈ ਬਾਅਦ ਦੇ ਵਿੱਚ ਕਿ ਮੈਂ ਹਰਸ਼ਿਤਾ ਨੂੰ ਕਿਹਾ ਵੀ ਸੀ ਕਿ ਇਹ ਰਿਸ਼ਤਾ ਤੇਰੇ ਲਈ ਨਹੀਂ ਬਣਿਆ, ਤੂੰ ਇਸ ਦੇ ਵਿੱਚੋਂ ਨਿਕਲ ਜਾ, ਕੋਈ ਗੱਲ ਨਹੀਂ, ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਹੁੰਦੀਆਂ ਨੇ, ਕਈ ਵਾਰੀ ਆਪਾਂ ਗਲਤ ਫੈਸਲੇ ਲੈ ਲੈਂਦੇ ਹਾਂ। ਤੇ ਇਹ ਕੁੱਟਮਾਰ ਹੁੰਦੀ ਸੀ ਦਾਜ ਦਹੇਜ ਕਰਕੇ ਤੇ ਕੁੜੀ ਨੂੰ ਕੰਟਰੋਲ ਕਰਨ ਦੀ ਖਾਤਰ। ਦਾਜ ਦਹੇਜ ਦਾ ਸਿਲਸਿਲਾ ਹੁਣ ਸ਼ੁਰੂ ਕਿੱਥੋਂ ਹੋਇਆ? ਇਹ ਸਿਲਸਿਲਾ ਸ਼ੁਰੂ ਹੁੰਦਾ ਹੈ ਜਦੋਂ ਵਿਆਹ ਦੀ ਗੱਲ ਤੁਰੀ। ਹਰਸ਼ਿਤਾ ਤੇ ਪੰਕਜ ਦਾ ਵਿਆਹ ਹੋਣਾ ਸੀ। 2023 ਦੇ ਵਿੱਚ ਹੀ ਮੁੰਡਾ ਇੱਥੇ ਆਉਂਦਾ ਹੈ ਇੰਡੀਆ ਦੇ ਵਿੱਚ ਅਤੇ ਕੁੜੀ ਦੇ ਨਾਲ ਕੋਰਟ ਮੈਰਿਜ ਕਰਵਾ ਲੈਂਦਾ ਹੈ। ਉਸ ਮਗਰੋਂ ਅਗਲੇ ਸਾਲ ਉਹ ਚਲਾ ਗਿਆ, ਨਾਲ ਦੀ ਨਾਲ ਚਲਾ ਜਾਂਦਾ ਤੇ ਬਾਅਦ ਦੇ ਵਿੱਚ ਅਗਲੇ ਸਾਲ ਉਹ ਵਾਪਸ ਆਉਂਦਾ ਅਤੇ ਫਿਰ ਇਹ ਰਸਮਾਂ ਰੀਤਾਂ ਦੇ ਨਾਲ ਵਿਆਹ ਕਰਦੇ ਨੇ। ਪਰ ਇਸ ਇੱਕ ਸਾਲ ਦੇ ਦਰਮਿਆਨ ਮੁੰਡੇ ਦਾ ਪਰਿਵਾਰ ਕਿੰਨੀ ਵਾਰ ਕੁੜੀ ਦੇ ਘਰ ਗਿਆ, ਕਿੰਨੀਆਂ ਚੀਜ਼ਾਂ ਦੀ ਉਹਨਾਂ ਨੇ ਮੰਗ ਕੀਤੀ। ਜਦੋਂ ਇਹ ਕੁੜੀ ਮੁੰਡਾ ਵਿਆਹ ਕੇ ਵਿਦੇਸ਼ ਵੀ ਚਲੇ ਗਏ ਸੀ, ਫਿਰ ਵੀ ਮੁੰਡੇ ਦੇ ਮਾਪਿਓ ਕੁੜੀ ਦੇ ਘਰ ਗਏ ਅਤੇ ਸਮਾਨ ਦੀ ਮੰਗ ਕੀਤੀ। ਇੰਨਾ ਲਾਲਚੀ ਪਰਿਵਾਰ ਜੋ ਕਿ ਆਪਣੇ ਮੁੰਡੇ ਨੂੰ ਕੀ ਵੇਚ ਰਿਹਾ ਸੀ, ਇਹ ਸੋਚ ਰਹੇ ਸੀ ਉਹ ਕਿ ਅਸੀਂ ਦਾਜ ਦਹੇਜ ਲਈ ਜਾਈਏ। ਭਾਵੇਂ ਅਸੀਂ ਇੱਥੇ ਇਹ ਵੀ ਨੋਟਿਸ ਜ਼ਰੂਰ ਕਰਾਂਗੇ ਗੱਲ ਨੂੰ ਕਿ ਕੁੜੀ ਵਾਲੇ ਅਕਸਰ ਹੀ ਇਹ ਗਲਤੀਆਂ ਕਰਦੇ ਨੇ ਕਿ ਜਦੋਂ ਵੀ ਉਹਨਾਂ ਤੋਂ ਕੋਈ ਦਾਜ ਦਹੇਜ ਦੀ ਮੰਗ ਰੱਖਣਾ ਸ਼ੁਰੂ ਕਰਦਾ ਹੈ ਤਾਂ ਉਹ ਕਦੇ ਮਜਬੂਰ ਹੋ ਕੇ ਜਾਂ ਫਿਰ ਕਦੇ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਦਾਜ ਦਹੇਜ ਦੇਣਾ ਸ਼ੁਰੂ ਕਰ ਦਿੰਦੇ ਨੇ, ਜੋ ਕਿ ਪਹਿਲਾ ਸਾਈਨ ਹੈ ਕਿ ਉੱਥੇ ਤੁਹਾਡੀ ਕੁੜੀ ਨਹੀਂ ਵਸ ਸਕਦੀ, ਉਹ ਘਰ ਲਾਲਚੀਆਂ ਦਾ ਹੈ ਅਤੇ ਉਹਨਾਂ ਦੀ ਡਿਮਾਂਡ ਵੱਧਦੀ ਜਾਣੀ ਹੈ। ਇਸ ਪੂਰੀ ਘਟਨਾ ਦੇ ਵਿੱਚ ਵੀ ਇਹੀ ਕੁਝ ਹੁੰਦਾ ਰਿਹਾ ਅਤੇ ਇਸ ਮਗਰੋਂ ਜਦੋਂ ਹੁਣ ਕੁੜੀ ਦੀ ਜਾਨ ਜਾਣ ਦੀ ਖਬਰ ਉਸਦੇ ਮਾਪਿਓ ਨੂੰ ਮਿਲਦੀ ਹੈ ਤਾਂ ਉਹ ਆਪਣੇ ਜਵਾਈ ਦੇ ਘਰ ਫੋਨ ਕਰਦੇ ਨੇ ਤਾਂ ਕਿ ਉਸਦੇ ਮਾਪਿਓ ਨੂੰ ਦੱਸਿਆ ਜਾ ਸਕੇ। ਤਾਂ ਫਿਰ ਅੱਗੋਂ ਉਸ ਕੁੜੀ ਦੀ ਸੱਸ ਇਹ ਆਖਦੀ ਹੈ ਫੋਨ ਦੇ ਉੱਪਰ ਕਿ ਤੁਹਾਡੀ ਕੁੜੀ ਤਾਂ ਚਲੋ ਵਾਪਸ ਆ ਹੀ ਜਾਵੇਗੀ, ਚਾਹੇ ਉਹ ਲਾਸ਼ ਦੇ ਰੂਪ ਦੇ ਵਿੱਚ ਹੀ ਕਿਉਂ ਨਾ ਆਵੇ, ਪਰ ਸਾਡੇ ਮੁੰਡੇ ਦਾ ਤਾਂ ਕੁਝ ਅਤਾ ਪਤਾ ਹੀ ਨਹੀਂ। ਇਹ ਮੁੰਡਾ ਜਿਸਨੇ ਹਰਸ਼ਿਤਾ ਦੀ ਜਾਨ ਲਈ, ਨਾਮ ਇਸਦਾ ਪੰਕਜ ਲਾਂਬਾ, ਲੰਡਨ ਦੇ ਵਿੱਚ ਰਹਿ ਰਿਹਾ ਸੀ। ਕਹਿਣ ਨੂੰ ਤਾਂ ਇਹ ਵੱਡੀ ਕੰਪਨੀ ਦੇ ਵਿੱਚ ਲੱਗਿਆ ਸੀ, ਪਰ ਅਸਲ ਦੇ ਵਿੱਚ ਇਹ ਸਿਕਿਉਰਿਟੀ ਗਾਰਡ ਦਾ ਉੱਥੇ ਕੰਮ ਕਰ ਰਿਹਾ ਸੀ। ਇਹ ਮੁੰਡਾ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉੱਥੋਂ ਗਾਇਬ ਹੋ ਗਿਆ। 10-11 ਦੀ ਦਰਮਿਆਨੀ ਰਾਤ ਨੂੰ ਕਿਹਾ ਜਾ ਰਿਹਾ ਹੈ ਕਿ ਹਰਸ਼ਿਤਾ ਦੀ ਜਾਨ ਲਈ ਗਈ। 14 ਤਰੀਕ ਨੂੰ ਉਸਦੇ ਪਰਿਵਾਰਕ ਮੈਂਬਰ ਜਦੋਂ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਕੰਪਲੇਂਟ ਕਰਦੇ ਨੇ, ਉਦੋਂ ਇਹ ਸਾਰਾ ਮਾਮਲਾ ਸਾਹਮਣੇ ਆਇਆ। ਪਰ ਇੰਨਾ ਸਮਾਂ ਉਸ ਮੁੰਡੇ ਦੇ ਕੋਲ ਸੀ ਕਿ ਉਹ ਗੱਡੀ ਦੀ ਡਿੱਗੀ ਦੇ ਵਿੱਚ ਆਪਣੀ ਪਤਨੀ ਦੀ ਲਾਸ਼ ਰੱਖਣ ਤੋਂ ਬਾਅਦ ਉੱਥੋਂ ਫਰਾਰ ਹੋ ਗਿਆ। ਹੁਣ ਤੱਕ ਵੀ ਇਸ ਮੁੰਡੇ ਦੀ ਭਾਲ ਕੀਤੀ ਜਾ ਰਹੀ ਹੈ। ਇਸ ਦੀ ਤਸਵੀਰ ਸਕਰੀਨ ਤੇ ਹੈ।
ਇਸ ਦੇ ਮਾਪਿਓ ਵੀ ਇਹੀ ਆਖ ਰਹੇ ਨੇ ਕਿ ਸਾਨੂੰ ਨਹੀਂ ਪਤਾ ਇਹ ਕਿੱਥੇ ਚਲਾ ਗਿਆ, ਤੇ ਇੱਧਰ ਹਰਸ਼ਿਤਾ ਦੇ ਮਾਪਿਓ ਆਪਣੀ ਧੀ ਦੇ ਲਈ ਇਨਸਾਫ ਮੰਗ ਰਹੇ ਨੇ। ਇਸ ਕਹਾਣੀ ਦੇ ਨਾਲ ਜੁੜੀਆਂ ਹੋਈਆਂ ਹੋਰ ਕਈ ਗੱਲਾਂ, ਹੋਰ ਛੋਟੀਆਂ-ਮੋਟੀਆਂ ਅਤੇ ਬਰੀਕੀ ਦੇ ਨਾਲ ਜਾਂਚ ਪੜਤਾਲ ਦੇ ਵਿੱਚ ਕੀ ਕੁਝ ਸਾਹਮਣੇ ਆਂਦਾ ਗਿਆ, ਉਹ ਸਾਰੀ ਕਹਾਣੀ ਤੁਹਾਡੇ ਸਾਹਮਣੇ ਰੱਖਣ ਲੱਗੇ ਹਾਂ। ਪਰ ਇਹ ਉਹ ਕਹਾਣੀ ਹੈ ਜਿੱਥੇ ਆਇਲਸ ਵਾਲਾ ਵਿਆਹ ਨਹੀਂ ਆਪਾਂ ਕਹਿ ਸਕਦੇ, ਪਰ ਇੱਥੇ ਵਿਦੇਸ਼ ਜਾਣ ਦੀ ਗੱਲ ਹੋਈ, ਕੁੜੀ ਨੂੰ ਵਿਦੇਸ਼ ਭੇਜ ਦਿੱਤਾ ਗਿਆ, ਉੱਥੇ ਜਾ ਕੇ ਉਸ ਦੇ ਨਾਲ ਕੁੱਟਮਾਰ ਹੁੰਦੀ ਹੈ। ਇੱਕ ਇਕੱਲੀ ਕੁੜੀ ਉੱਥੇ ਰਹਿ ਗਈ ਆਪਣੇ ਪਤੀ ਦੇ ਨਾਲ। ਦੋਵੇਂ ਜਾਣੇ ਇੱਕੋ ਘਰ ਦੇ ਵਿੱਚ ਰਹਿੰਦੇ ਹੋਏ ਲੜਾਈ ਝਗੜਾ ਕਰਦੇ, ਇੱਕ ਦੂਸਰੇ ਦੇ ਨਾਲ ਮਾਰ ਕੁਟਾਈ ਕਰ ਰਹੇ ਸੀ ਜਾਂ ਫਿਰ ਮੁੰਡੇ ਦੇ ਵੱਲੋਂ ਕੁੜੀ ਤੇ ਤਸ਼ੱਦਦ ਕੀਤਾ ਜਾ ਰਿਹਾ ਸੀ ਅਤੇ ਉਸ ਦੀ ਜਾਨ ਲੈ ਲਈ ਗਈ।
ਹਰਸ਼ਿਤਾ ਲਾਂਬਾ ਦੀ ਇਹ ਕਹਾਣੀ, ਜੋ ਕਿ ਦਿੱਲੀ ਦੇ ਰਹਿਣ ਵਾਲੀ ਸੀ, ਉਸ ਦਾ ਵਿਆਹ ਪੰਕਜ ਲਾਂਬਾ ਦੇ ਨਾਲ ਤੈਅ ਕੀਤਾ ਗਿਆ। ਇਹ ਰਿਸ਼ਤਾ ਜਦੋਂ ਲੱਭਿਆ ਜਾ ਰਿਹਾ ਸੀ ਤਾਂ ਇਹ ਦੇਖਿਆ ਗਿਆ ਕਿ ਮੁੰਡਾ ਲੰਡਨ ਦੇ ਵਿੱਚ ਕੰਮ ਕਰਦਾ ਹੈ ਅਤੇ ਵਧੀਆ ਪਰਿਵਾਰ ਹੈ ਇਹ, ਕੁੜੀ ਦਾ ਇੱਥੇ ਵਿਆਹ ਕੀਤਾ ਜਾਏਗਾ ਕਿਉਂਕਿ ਉਹ ਵੀ ਚੰਗੀ ਪੜ੍ਹੀ ਲਿਖੀ ਅਤੇ ਹੁਸ਼ਿਆਰ ਕੁੜੀ ਸੀ। ਹਰਸ਼ਿਤਾ ਦੇ ਘਰ ਦੇ ਵਿੱਚ ਮਾਂ ਪਿਓ, ਵੱਡੀ ਭੈਣ ਸੋਨੀਆ ਬਰੇਲਾ ਸੀ ਅਤੇ ਛੋਟਾ ਜਿਹਾ ਪਰਿਵਾਰ ਸੀ। ਆਪਣੀ ਭੈਣ ਦੇ ਜਾਣ ਮਗਰੋਂ ਸੋਨੀਆ ਨੇ ਕਿਸ ਤਰ੍ਹਾਂ ਇੱਕ ਇੱਕ ਗੱਲ ਬਿਆਨ ਕੀਤੀ ਅੱਖਾਂ ਦੇ ਵਿੱਚ ਹੰਝੂ ਲੈ ਕੇ, ਅਤੇ ਬਾਰ-ਬਾਰ ਉਹ ਇਹ ਸੱਚਾਈ ਨੂੰ ਆਪਣੀ ਭੈਣ ਨੂੰ ਦਿਖਾ ਰਹੀ ਸੀ ਕਿ ਇਹ ਸਭ ਕੁਝ ਹੋ ਜਾਣਾ, ਤੂੰ ਇਸ ਰਿਸ਼ਤੇ ਦੇ ਵਿੱਚੋਂ ਬਾਹਰ ਆ ਜਾ, ਅਤੇ ਉਹੀ ਕੁਝ ਹੋ ਗਿਆ। ਤਾਂ ਵੀਜ਼ਾ ਪ੍ਰੋਸੈਸ ਨੂੰ ਜਿਵੇਂ ਕਿ ਪਤਾ ਹੀ ਹੈ ਕਿ ਟਾਈਮ ਲੱਗਦਾ ਹੈ। ਕੋਰਟ ਮੈਰਿਜ ਪਹਿਲਾਂ ਕਰਵਾ ਲਈ ਜਾਂਦੀ ਹੈ ਕੁੜੀ ਮੁੰਡੇ ਦੇ ਵੱਲੋਂ ਅਤੇ ਲੋਕਾਂ ਦੇ ਸਾਹਮਣੇ ਜੋ ਕਿ ਰਸਮਾਂ ਰੀਤਾਂ ਦੇ ਨਾਲ ਵਿਆਹ ਹੁੰਦਾ ਉਹ ਬਾਅਦ ਦੇ ਵਿੱਚ ਕੀਤਾ ਜਾਂਦਾ ਹੈ। ਇਸ ਰਿਸ਼ਤੇ ਦੇ ਵਿੱਚ ਵੀ ਅਗਸਤ 2023 ਦੇ ਵਿੱਚ ਦਿੱਲੀ ਦੀ ਅਦਾਲਤ ਦੇ ਵਿੱਚ ਕੋਰਟ ਮੈਰਿਜ ਕਰਵਾਈ ਗਈ ਅਤੇ ਇਸ ਮਗਰੋਂ ਮੁੰਡਾ ਪੰਕਜ ਲਾਂਬਾ ਵਾਪਸ ਲੰਡਨ ਚਲਾ ਗਿਆ। ਹੁਣ ਵੀਜ਼ਾ ਪ੍ਰੋਸੈਸ ਸ਼ੁਰੂ ਕੀਤਾ ਗਿਆ ਅਤੇ ਅਸਲੀ ਵਿਆਹ ਹੋਣਾ ਸੀ। ਇਹ ਅਸਲੀ ਵਿਆਹ ਕੀਤਾ ਗਿਆ ਮਾਰਚ 2024 ਦੇ ਵਿੱਚ। ਪੰਕਜ ਲਾਂਬਾ ਇਸ ਸਮੇਂ ਦਾਜ ਦੀ ਮੰਗ ਕਰ ਰਿਹਾ ਸੀ। ਉਸ ਦਾ ਸਾਰਾ ਪਰਿਵਾਰ ਹੀ ਇਸ ਵਕਫੇ ਦੇ ਦੌਰਾਨ ਕਿ ਹਾਂ, ਕੋਰਟ ਮੈਰਿਜ ਤਾਂ ਹੋ ਹੀ ਚੁੱਕੀ ਹੈ ਅਤੇ ਹੁਣ ਅਸੀਂ ਇਹਨਾਂ ਤੋਂ ਕੁਝ ਵੀ ਮੰਗ ਸਕਦੇ ਹਾਂ, ਅਤੇ ਮੁੰਡੇ ਵਾਲਿਆਂ ਨੇ ਇਸੇ ਗੱਲ ਦਾ ਫਾਇਦਾ ਚੁੱਕਿਆ ਅਤੇ ਕੁੜੀ ਵਾਲਿਆਂ ਤੋਂ ਦਹੇਜ ਦੀ ਮੰਗ ਕੀਤੀ ਅਤੇ ਇਸ ਪੂਰਤੀ ਦੇ ਲਈ ਉਹਨਾਂ ਦੇ ਵੱਲੋਂ ਆਪਣੀ ਜ਼ਮੀਨ ਤੱਕ ਵੇਚੀ ਗਈ। ਹਾਲੇ ਵੀ ਉਹ ਇਹੀ ਸੋਚ ਰਹੇ ਸੀ ਕਿ ਸਾਡੀ ਇੱਜ਼ਤ ਨਾ ਕਿਤੇ ਖਰਾਬ ਹੋ ਜਾਵੇ, ਜੇ ਅਸੀਂ ਉਹਨਾਂ ਦੇ ਕਹੇ ਅਨੁਸਾਰ ਦਾਜ ਨਾ ਦਿੱਤਾ ਤਾਂ ਸਾਡੇ ਤੇ ਕੋਈ ਦਾਗ ਨਾ ਲੱਗ ਜਾਵੇ, ਸਾਡੀ ਕੁੜੀ ਦਾ ਦੁਬਾਰਾ ਵਿਆਹ ਕਿੱਥੇ ਹੋਵੇਗਾ। ਤਾਂ ਆਪਣੇ ਆਪ ਨੂੰ ਇਸ ਤਰ੍ਹਾਂ ਦੇ ਚੁੰਗਲ ਦੇ ਵਿੱਚ ਫਸਿਆ ਮਹਿਸੂਸ ਕਰ ਰਹੇ ਸੀ, ਪਰ ਉਹ ਇਹ ਨਹੀਂ ਦੇਖ ਪਾਏ ਕਿ ਇਹ ਲਾਲਚੀ ਲੋਕ ਨੇ ਅਤੇ ਅੱਗੇ ਅੱਗੇ ਉਹਨਾਂ ਦੀ ਜ਼ਿੰਦਗੀ ਨੂੰ ਹੋਰ ਵੀ ਖਰਾਬ ਕਰ ਦੇਣਗੇ। ਤਾਂ ਧੀ ਦੇ ਲਈ ਜ਼ਮੀਨ ਵੇਚੀ ਗਈ ਅਤੇ ਵਿਆਹ ਕਰ ਦਿੱਤਾ ਗਿਆ। ਮਾਪਿਆਂ ਨੂੰ ਇਹੀ ਲੱਗਦਾ ਹੁੰਦਾ ਕਿ ਕੋਈ ਗੱਲ ਨਹੀਂ, ਸ਼ਾਇਦ ਇਹ ਆਖਰੀ ਡਿਮਾਂਡ ਹੋਵੇ, ਪਰ ਇੰਜ ਨਹੀਂ ਹੁੰਦਾ। ਇੱਥੇ 24 ਸਾਲ ਦੀ ਹਰਸ਼ਿਤਾ ਦਾ ਵਿਆਹ ਹੋਇਆ।
ਅਤੇ ਹੁਣ ਉਹ ਵਿਦੇਸ਼ ਚਲੀ ਗਈ। ਦੋਵੇਂ ਜਾਣੇ ਵਿਦੇਸ਼ ਜਾਂਦੇ ਨੇ ਇਕੱਠੇ ਹੀ। ਥੋੜ੍ਹੇ ਦਿਨਾਂ ਬਾਅਦ ਪਤੀ ਪਤਨੀ ਦੇ ਨਾਲ ਬੁਰਾ ਵਿਵਹਾਰ ਕਰਨਾ ਸ਼ੁਰੂ ਕਰ ਦਿੰਦਾ, ਉਸ ਨੂੰ ਕੰਟਰੋਲ ਕਰਦਾ, ਫੋਨ ਤੱਕ ਨਹੀਂ ਕਰਨ ਦਿੰਦਾ। ਘਰਵਾਲੀ ਨੂੰ ਆਪਣੇ ਪੇਕੇ ਘਰ ਦੇ ਵਿੱਚ ਵੀ ਫੋਨ ਕਰਨ ਸਮੇਂ ਪਤੀ ਦੇ ਨਾਲ ਲੜਾਈ ਝਗੜਾ ਕਰਨਾ ਪੈਂਦਾ ਸੀ, ਉਸ ਨੂੰ ਦੱਸਣਾ ਪੈਂਦਾ ਸੀ ਕਿ ਉਹ ਗੱਲ ਕੀ ਕਰ ਰਹੀ ਹੈ। ਹਾਲਾਂਕਿ ਬਾਅਦ ਦੇ ਵਿੱਚ ਉਸਨੇ ਪਤੀ ਦੇ ਸਾਹਮਣੇ ਫੋਨ ਕਰਨਾ ਹੀ ਬੰਦ ਕਰ ਦਿੱਤਾ। ਪਤੀ ਅਕਸਰ ਹੀ ਕੁੱਟਮਾਰ ਕਰਦਾ ਸੀ ਹਰਸ਼ਿਤਾ ਦੀ ਅਤੇ ਇਸ ਗੱਲਾਂ ਦੀ ਜਾਣਕਾਰੀ ਪਤਨੀ ਦੀ ਭੈਣ ਨੂੰ ਖੁਦ ਉਸਨੇ ਹੀ ਦਿੱਤੀ ਸੀ। ਹਰਸ਼ਿਤਾ ਨੇ ਆਪਣੀ ਭੈਣ ਸੋਨੀਆ ਨੂੰ ਦੱਸਿਆ ਸੀ ਕਿ ਮੇਰੇ ਨਾਲ ਇੱਥੇ ਇਹ ਸਭ ਕੁਝ ਹੋ ਰਿਹਾ ਹੈ। 10 ਨਵੰਬਰ 2024 ਨੂੰ ਹਰਸ਼ਿਤਾ ਨੇ ਆਪਣੇ ਪਿਤਾ ਅਤੇ ਭੈਣ ਦੇ ਨਾਲ ਗੱਲਬਾਤ ਕੀਤੀ ਅਤੇ ਕਿਹਾ ਕਿ ਮੈਂ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਹਾਂ, ਫੋਨ ਕੱਟਦੀ ਹਾਂ ਕਿਉਂਕਿ ਉਹ ਆਉਣ ਵਾਲੇ ਨੇ। ਹੁਣ 11 ਨਵੰਬਰ ਨੂੰ ਪਿਤਾ ਅਗਲੇ ਦਿਨ ਫਿਰ ਤੋਂ ਆਪਣੀ ਧੀ ਨੂੰ ਫੋਨ ਕਰ ਰਹੇ ਹੁੰਦੇ ਨੇ, ਪਰ ਉਹ ਫੋਨ ਨਹੀਂ ਚੱਕਦੀ। ਇਸ ਮਗਰੋਂ ਜਵਾਈ ਨੂੰ ਵੀ ਫੋਨ ਕੀਤਾ ਜਾਂਦਾ, ਪਰ ਉਹ ਆਪਣਾ ਫੋਨ ਆਫ ਕਰ ਦਿੰਦਾ। ਪਰਿਵਾਰ ਦੀ ਚਿੰਤਾ ਵਧਣੀ ਸ਼ੁਰੂ ਹੁੰਦੀ ਹੈ ਤੇ 14 ਤਰੀਕ ਤੱਕ ਫੋਨ ਤੇ ਕਿਸੇ ਵੀ ਤਰ੍ਹਾਂ ਗੱਲਬਾਤ ਨਹੀਂ ਹੁੰਦੀ ਪਿਤਾ ਦੀ ਕਿ ਆਖਿਰਕਾਰ ਮੇਰੀ ਧੀ 4 ਦਿਨਾਂ ਤੋਂ ਹੈ ਕਿੱਥੇ। ਚਿੰਤਾ ਦੇ ਵਿੱਚ ਦਿਨ ਰਾਤ ਕੱਢ ਰਹੇ ਇਸ ਪਿਤਾ ਦੇ ਵੱਲੋਂ ਲੰਡਨ ਦੇ ਵਿੱਚ ਆਪਣੇ ਇੱਕ ਪੁਰਾਣੇ ਦੋਸਤ ਨੂੰ ਫੋਨ ਕੀਤਾ ਜਾਂਦਾ ਤਾਂ ਕਿ ਉਸ ਦੀ ਮਦਦ ਦੇ ਨਾਲ ਹੀ ਆਪਣੀ ਧੀ ਤੱਕ ਪਹੁੰਚ ਕੀਤੀ ਜਾਵੇ, ਪੁੱਛਿਆ ਜਾ ਸਕੇ ਕਿ ਉਹ ਹੈ ਕਿੱਥੇ। ਸੱਤ ਸਮੁੰਦਰ ਪਾਰ ਕਿਸੇ ਨਾਲ ਵੀ ਰਾਬਤਾ ਕਰਨਾ ਤੇ ਇਹੋ ਜਿਹੀ ਮਦਦ ਮੰਗਣਾ ਬਹੁਤ ਔਖਾ ਹੁੰਦਾ। ਕੋਈ ਕੋਈ ਹੀ ਹੁੰਦਾ ਜਿਹੜਾ ਤੁਹਾਡਾ ਇਹੋ ਜਿਹੇ ਹਾਲਾਤਾਂ ਦੇ ਵਿੱਚ ਸਾਥ ਦੇਵੇ। ਇਹ ਸੰਕਟ ਦੀ ਘੜੀ ਸੀ ਅਤੇ ਇੱਥੇ ਇੱਕ ਸਿੱਖ ਸੱਜਣ ਜੋ ਕਿ ਹਰਸ਼ਿਤਾ ਦੇ ਪਿਤਾ ਦੇ ਦੋਸਤ ਸੀ, ਉਹਨਾਂ ਨੇ ਤਕਲੀਫ ਸਮਝੀ ਇੱਕ ਪਿਓ ਦੀ ਅਤੇ ਮਦਦ ਕਰਨ ਦੇ ਲਈ ਉਹ ਪੁਲਿਸ ਥਾਣੇ ਜਾਂਦੇ ਨੇ ਤਾਂ ਕਿ ਉਹ ਧੀ ਦੀ ਮਿਸਿੰਗ ਰਿਪੋਰਟ ਲਿਖਵਾ ਸਕਣ। ਇਸ ਮਗਰੋਂ ਹੁਣ ਪੁਲਿਸ ਦੇ ਵੱਲੋਂ ਪਤੀ ਦੀ ਭਾਲ ਵੀ ਸ਼ੁਰੂ ਕਰ ਦਿੱਤੀ ਗਈ ਸੀ, ਕਿਉਂਕਿ ਸਭ ਤੋਂ ਵੱਡਾ ਸ਼ੱਕ ਉਸ ਦੇ ਉੱਪਰ ਹੀ ਸੀ ਅਤੇ ਉਸ ਦੀ ਕਾਰ ਵੀ ਮਿਲ ਚੁੱਕੀ ਸੀ। ਪਤਾ ਲੱਗ ਗਿਆ ਸੀ ਕਿ ਇਸ ਦੇ ਵਿੱਚੋਂ ਹੀ, ਡਿੱਗੀ ਦੇ ਵਿੱਚੋਂ ਹਰਸ਼ਿਤਾ ਦੀ ਮ੍ਰਿਤਕ ਦੇਹ ਮਿਲੀ ਹੈ। ਤਾਂ ਯਕੀਨਨ ਇਸ ਤੇ ਜਿਹੜਾ ਤਸ਼ੱਦਦ ਕੀਤਾ ਗਿਆ, ਮਾਨਸਿਕ ਅਤੇ ਸਰੀਰਕ ਤਸ਼ੱਦਦ ਪਹਿਲਾਂ ਵੀ ਹੋ ਰਿਹਾ ਸੀ ਘਰ ਦੇ ਅੰਦਰ, ਜਿਵੇਂ ਕਿ ਗੁਆਂਢੀਆਂ ਨੇ ਦੱਸਿਆ ਸੀ। ਸਰੀਰਕ ਦੁੱਖ ਝੇਲਣ ਤੋਂ ਬਾਅਦ ਇਸ ਨੂੰ ਤੜਫਾ ਤੜਫਾ ਕੇ ਮਾਰਿਆ ਗਿਆ ਸੀ। ਇਸ ਕੁੜੀ ਨੂੰ ਦਿਨ ਰਾਤ ਜ਼ਲੀਲ ਕੀਤਾ ਜਾ ਰਿਹਾ ਸੀ। ਪੜ੍ਹੀ ਲਿਖੀ, ਹੁਸ਼ਿਆਰ, ਸੋਹਣੀ ਕੁੜੀ, ਫਿਰ ਵੀ ਉਹ ਕਿਉਂ ਇਸ ਦੀਆਂ ਗੱਲਾਂ ਸੁਣ ਰਹੀ ਸੀ? ਆਪਣਾ ਘਰ ਵਸਾਉਣ ਦੇ ਖਾਤਰ ਉਹ ਪਿਆਰ ਕਰਦੀ ਰਹੀ, ਚਾਹੁੰਦੀ ਸੀ ਕਿ ਉਸ ਦਾ ਘਰ ਵਸਿਆ ਰਹੇ। ਪਤੀ ਨੂੰ ਖੁਸ਼ ਕਰਨ ਦੇ ਲਈ ਹੀ ਕਦੇ ਪਕੌੜੇ ਬਣਾਉਂਦੀ, ਉਸਦੇ ਖਾਣ ਪੀਣ ਦਾ ਧਿਆਨ ਰੱਖਦੀ, ਪਰ ਫਿਰ ਵੀ ਉਹ ਇਹੋ ਜਿਹਾ ਬੰਦਾ ਸੀ ਜੋ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਝਗੜ ਹੀ ਪੈਂਦਾ। ਪਤੀ ਦੇ ਡਰ ਤੋਂ ਉਹ ਆਪਣੇ ਪੇਕੇ ਘਰ ਫੋਨ ਵੀ ਕਰਨਾ ਘੱਟ ਕਰ ਦਿੰਦੀ ਹੈ, ਕਿਉਂਕਿ ਉਹ ਇਸ ਰਿਲੇਸ਼ਨ ਨੂੰ ਟੁੱਟਦਾ ਹੋਇਆ ਦੇਖਣਾ ਨਹੀਂ ਚਾਹੁੰਦੀ।
ਆਪਣੇ ਪਤੀ ਦੀਆਂ ਖੁਸ਼ੀਆਂ ਦੇ ਲਈ ਇਹ ਪਤਨੀ ਸਭ ਕੁਝ ਕਰਨ ਨੂੰ ਤਿਆਰ ਸੀ, ਪਰ ਫਿਰ ਵੀ ਇਸ ਜ਼ਾਲਿਮ ਨੇ ਉਸ ਦੀ ਬੇਰਹਿਮੀ ਨਾਲ ਜਾਨ ਲਈ ਹੈ। ਕਿਸ ਤਰ੍ਹਾਂ ਲਈ ਹੈ? 14 ਨਵੰਬਰ ਮੈਡੀਕਲ ਰਿਪੋਰਟ ਦੇ ਵਿੱਚ ਆਇਆ ਕਿ 10 ਜਾਂ 11 ਨਵੰਬਰ ਨੂੰ ਹੀ ਇਸ ਕੁੜੀ ਦੀ ਜਾਨ ਲਈ ਜਾ ਚੁੱਕੀ ਹੈ ਅਤੇ ਇਹੀ ਉਹ ਦਿਨ ਸੀ ਜਦੋਂ ਆਖਰੀ ਵਾਰ ਧੀ ਦੇ ਨਾਲ ਪਿਤਾ ਦੀ ਗੱਲਬਾਤ ਹੋਈ ਸੀ। ਹੁਣ ਇੱਕ ਸੀਸੀਟੀਵੀ ਪੁਲਿਸ ਦੇ ਹੱਥ ਲੱਗਦੀ ਹੈ, ਜਿੱਥੇ ਇਹ ਕਾਰ ਖੜ੍ਹੀ ਸੀ, ਉੱਥੋਂ ਹੀ ਪਤੀ ਪੰਕਜ ਲਾਂਬਾ ਲੰਘਦਾ ਦਿਖਾਈ ਦਿੰਦਾ ਹੈ। ਇਸ ਮਗਰੋਂ EMSOU ਦੇ ਕੋਲ ਇਹ ਕੇਸ ਦੇ ਦਿੱਤਾ ਜਾਂਦਾ ਹੈ। ਇਹਦੇ ਵਿੱਚ 60 ਆਫੀਸਰਸ ਦੀ ਟੀਮ ਹੁੰਦੀ ਹੈ। ਬੜੀ ਹੀ ਸਟ੍ਰਿਕਟ ਤਰੀਕੇ ਦੇ ਨਾਲ ਛਾਣਬੀਣ ਕੀਤੀ ਜਾਂਦੀ ਹੈ। ਪਤਾ ਲੱਗਦਾ ਹੈ ਕਿ ਪੁਲਿਸ ਨੂੰ ਪਤੀ ਲਾਂਬਾ ਇੰਗਲੈਂਡ ਛੱਡ ਕੇ ਭੱਜ ਚੁੱਕਿਆ। ਪੁਲਿਸ ਨੇ ਦਿੱਲੀ ਪੁਲਿਸ ਦੇ ਨਾਲ ਸਾਰਾ ਡਾਟਾ ਸਾਂਝਾ ਕੀਤਾ, ਕਿਉਂਕਿ ਇਹੀ ਸ਼ੱਕ ਸੀ ਕਿ ਉਹ ਭੱਜ ਕੇ ਦਿੱਲੀ ਹੀ ਗਿਆ ਹੋਣਾ। ਦਿੱਲੀ ਪੁਲਿਸ ਨੇ ਮਾਪਿਓ ਨੂੰ ਇਹ ਮਾੜੀ ਖਬਰ ਬਾਰੇ ਦੱਸਿਆ ਕਿ ਉਹਨਾਂ ਦੀ ਧੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਅਤੇ ਉਸ ਦਾ ਕਾਤਲ ਜਵਾਈ ਹੀ ਹੈ। ਸੋਨੀਆ ਨੂੰ ਦੁੱਖ ਵੀ ਹੋਇਆ, ਗੁੱਸਾ ਵੀ ਆਇਆ ਅਤੇ ਉਹ ਇਹ ਗੱਲ ਸੋਚਦੀ ਰਹੀ ਕਿ ਮੈਂ ਕਿੰਨੀ ਵਾਰ ਆਪਣੀ ਭੈਣ ਨੂੰ ਵਾਪਸ ਬੁਲਾਉਣ ਦਾ ਆਖਦੀ ਰਹੀ, ਕਾਸ਼ ਉਹ ਆ ਜਾਂਦੀ। ਹੁਣ ਸੋਨੀਆ ਨੇ ਆਪਣੇ ਇਸ ਜੀਜੇ ਦੇ ਮਾਪਿਓ ਨੂੰ ਫੋਨ ਕੀਤਾ ਅਤੇ ਕਿਹਾ ਕਿ ਤੁਹਾਡੇ ਪੁੱਤ ਨੇ ਇਹ ਸਭ ਕੁਝ ਕਰ ਦਿੱਤਾ ਹੈ। ਸੋਨੀਆ ਦੇ ਅੰਦਰ ਦੁੱਖ ਦਰਦ ਸੀ, ਅੱਖਾਂ ਦੇ ਵਿੱਚ ਹੰਝੂ ਸੀ, ਤੜਫ ਰਹੀ ਸੀ ਉਹ। ਪਰ ਅੱਗੋਂ ਹਰਸ਼ਿਤਾ ਦੀ ਸੱਸ ਆਖਦੀ ਹੈ ਕਿ ਕੋਈ ਗੱਲ ਨਹੀਂ, ਤੁਹਾਡੀ ਧੀ ਲਾਸ਼ ਦੇ ਰੂਪ 'ਚ ਹੀ ਸੀ, ਵਾਪਸ ਤਾਂ ਜਾਵੇਗੀ, ਪਰ ਸਾਡਾ ਮੁੰਡਾ ਪਤਾ ਹੀ ਨਹੀਂ ਕਿੱਥੇ ਹੈ। ਵਿਆਹ ਤੋਂ ਬਾਅਦ ਵੀ ਮੁੰਡੇ ਦੇ ਮਾਪਿਓ ਦਾਜ ਮੰਗਦੇ ਰਹੇ। ਹੁਣ ਇੱਥੇ ਇੱਕ ਐਡਾ ਵੱਡਾ ਝੂਠ ਨਿਕਲ ਕੇ ਵੀ ਸਾਹਮਣੇ ਆਇਆ ਸੀ ਕਿ ਉਹਨਾਂ ਦਾ ਮੁੰਡਾ ਸਿਕਿਉਰਿਟੀ ਗਾਰਡ ਦੀ ਕੰਮ ਕਰਦਾ ਤੇ ਫਿਰ ਵੀ ਇਹ ਲਾਲਚੀ ਲੋਕ ਝੂਠ ਬੋਲ ਕੇ ਪਹਿਲਾਂ ਰਿਸ਼ਤਾ ਕਰਦੇ ਨੇ, ਫਿਰ ਦਾਜ ਦਹੇਜ ਦੀ ਮੰਗ ਲਗਾਤਾਰ ਕਰਦੇ ਨੇ। ਡੋਮੈਸਟਿਕ ਵਾਇਲੈਂਸ ਨੂੰ ਲੈ ਕੇ ਵਿਦੇਸ਼ ਦੇ ਵਿੱਚ ਔਰਤਾਂ ਦੇ ਵੱਲੋਂ ਭਾਰੀ ਇਕੱਠ ਕੀਤਾ ਜਾਂਦਾ ਹੈ ਤੇ ਹਰਸ਼ਿਤਾ ਦੇ ਲਈ ਨਿੱਘ ਭਰੀਆਂ ਭਾਵਨਾਵਾਂ ਉਹ ਵਿਅਕਤ ਕਰਦੀਆਂ ਨੇ। ਦੁੱਖ ਹੁੰਦਾ ਉਹਨਾਂ ਨੂੰ ਕਿ ਕਿਸ ਤਰ੍ਹਾਂ ਇੱਕ ਕੁੜੀ ਦੇ ਨਾਲ ਘਰ ਦੇ ਅੰਦਰ ਇੰਨਾ ਮਾੜਾ ਸਭ ਕੁਝ ਹੋਇਆ। 25 ਦਸੰਬਰ ਨੂੰ ਹਰਸ਼ਿਤਾ ਦਾ ਜਨਮ ਦਿਨ ਹੁੰਦਾ ਹੈ। ਜਦੋਂ ਉਹ ਬਾਹਰਲੇ ਦੇਸ਼ ਦੇ ਵਿੱਚ ਪਹੁੰਚੀ ਸੀ ਤਾਂ ਆਪਣੀ ਭੈਣ ਨੂੰ ਇਹੀ ਆਖਦੀ ਸੀ ਕਿ ਮੇਰਾ ਜਨਮ ਦਿਨ ਸਾਰੀ ਦੁਨੀਆ ਮਨਾਵੇਗੀ ਇੱਥੇ, ਕਿਉਂਕਿ ਇਸ ਦਿਨ ਕ੍ਰਿਸਮਸ ਵੀ ਹੁੰਦੀ ਹੈ। ਪਰ ਅੱਜ ਹਾਲਾਤ ਇਹ ਨੇ ਕਿ ਇਸ ਧੀ ਨੂੰ ਯਾਦ ਤਾਂ ਕੀਤਾ ਜਾ ਰਿਹਾ ਹੈ, ਪਿਆਰ ਵੀ ਕਰ ਰਹੇ ਨੇ ਲੋਕ, ਪਰ ਉਹਨਾਂ ਦੇ ਦਿਲ ਦੇ ਅੰਦਰ ਇਸ ਦੇ ਲਈ ਦੁੱਖ ਪਨਪ ਰਿਹਾ ਹੈ। ਉਹਨਾਂ ਨੂੰ ਇਹੀ ਹੈ ਕਿ ਇੱਕ ਔਰਤ ਦੇ ਨਾਲ ਇੰਨੀ ਬੇਰਹਿਮੀ ਉਸ ਦੇ ਹੀ ਪਤੀ ਦੇ ਵੱਲੋਂ ਘਰ 'ਚ ਕੀਤੀ ਜਾ ਰਹੀ ਸੀ, ਪਰ ਉਸਨੇ ਕੁਝ ਨਹੀਂ ਕੀਤਾ। ਹਾਲਾਂਕਿ ਇੱਕ ਵਾਰ ਉਸਨੇ ਕੰਪਲੇਂਟ ਕੀਤੀ ਸੀ, ਪਰ ਫਿਰ ਵੀ ਉਹੀ ਸੋਚ ਜੋ ਅਸੀਂ ਕਹਿੰਦੇ ਹੁੰਦੇ ਹਾਂ ਕਿ ਸਭ ਕੁਝ ਠੀਕ ਹੋ ਜਾਏਗਾ, ਮਾਫ ਕਰ ਦੇ, ਅੱਗੇ ਤੋਂ ਵਧੀਆ ਚੱਲੇਗਾ ਮੁੰਡਾ, ਤਾਂ 15 ਕੁ ਦਿਨ ਬਾਅਦ ਇਸ ਕੁੜੀ ਨੇ ਆਪਣੇ ਪਤੀ ਨੂੰ ਵਾਪਸ ਬੁਲਾ ਲਿਆ ਸੀ ਅਤੇ ਇਸ ਦਰਿੰਦੇ ਨੇ ਆਪਣੀ ਪਤਨੀ ਦੀ ਬੇਰਹਿਮੀ ਦੇ ਨਾਲ ਜਾਨ ਲਈ। ਇਹ ਪਤੀ ਹੁਣ ਤੱਕ ਭਗੌੜਾ ਹੈ, ਜਿਸ ਨੂੰ ਕਿ ਇੰਟਰਪੋਲ ਵੀ ਲੱਭ ਰਹੀ ਹੈ।